ਗੁਰੂ ਕੇ ਸਿੰਘ ਨੇ ਇਸ ਭਾਰਤ ਸਰਕਾਰ ਦੇ ਅਵਾਰਡ ਨੂੰ ਕਿਵੇਂ ਲੱਤ ਮਾਰੀ ਹੈ, ਨਹੀਂ ਤਾਂ ਅੰਦਰ ਕੀ ਹੋਣਾ ਮੈਨੂੰ ਵੀ ਨਹੀਂ ਪਤਾ ਹੋਣਾ ਤੇ ਨਾ ਹੀ ਇਹਨਾਂ ਨੇ ਮੈਨੂੰ ਕੁਝ ਦੇਣਾ। ਆਖਰੀ ਗੱਲ ਕਹਿ ਰਿਹਾ ਅੱਧੇ ਮਿੰਟ ਦੇ ਵਿੱਚ, ਮੈਨੂੰ ਇੰਜ ਜਾਪਿਆ ਮੈਂ ਬਾਬਾ ਦੀਪ ਸਿੰਘ ਨਾਲ ਗੱਲ ਕਰ ਰਿਹਾ ਤੇ ਮੇਰਾ ਵੀਰ ਫਤਿਹ ਸਿੰਘ ਆ ਕੇ ਮੈਨੂੰ ਕਹਿ ਰਿਹਾ, ਸੱਚ ਕੀ ਬਾਣੀ ਨਾਨਕ ਆਖੇ ਸੱਚ ਸੁਣਾਏ ਸੀ ਸੱਚ ਕੀ ਬੇਲਾ। ਪਿਆਰ ਵਾਲਿਓ, ਮੈਂ ਅੰਦਰ ਵਧਿਆ, ਮੇਰੇ ਨਾਲ ਇੱਕ ਸਿੰਘ ਸੀ ਇੱਥੇ ਪਿੱਛੇ ਖੜਾ, ਜਸਪ੍ਰੀਤ ਸਿੰਘ, ਉਹ ਮੇਰੇ ਨਾਲ ਉਸ ਹਾਲ ਵਿੱਚ ਵੜ ਗਿਆ। ਕਿਸੇ ਦੇ ਮਾਈ ਦੇ ਲਾਲ ਨੇ ਉਹਨੂੰ ਨਹੀਂ ਕਿਹਾ ਤੂੰ ਕੌਣ ਹੈ, ਕਿੱਥੋਂ ਆਇਆ ਹੈ, ਕੀ ਕਰਨਾ ਹੈ, ਦਿਖਾ ਆਪਣਾ ਆਈਡੀ ਕਾਰਡ। ਤੇ ਉਸ ਵੀਰ ਨੇ ਸਾਰੀ ਵੀਡੀਓ ਬਣਾਈ ਜਿਹੜੀ ਸਾਰੀ ਦੁਨੀਆ ਨੇ ਦੇਖੀ। ਇਹ ਸਾਕਸ਼ਾਤ ਸਰੂਪ ਹੈ ਕਿ ਬਾਬਾ ਦੀਪ ਸਿੰਘ ਸਾਡੇ ਨਾਲ ਨੇ, ਨਵਾਬ ਕਪੂਰ ਸਿੰਘ ਸਾਡੇ ਨਾਲ ਨੇ, ਹਰੀ ਸਿੰਘ ਨਲੂਆ ਸਾਡੇ ਨਾਲ ਹੈ, ਤੁਹਾਡੇ ਵਿੱਚ ਬੈਠਾ ਜੋਰਾਵਰ ਸਿੰਘ ਫਤਿਹ ਸਿੰਘ ਤੁਹਾਡੇ ਨਾਲ ਹੈ। ਡਰਿਓ ਨਾ, ਤੁਹਾਡੀ ਫਤਿਹ ਹੋਣ ਵਾਲੀ ਹੈ, ਇਹ ਡਿੱਗ ਜਾਣਾ ਸਾਰਾ ਕੁਝ। ਗੁਰੂ ਕਿਰਪਾ ਕਰੇ। ਸਮਾਂ ਨਹੀਂ, ਮੇਰਾ ਮਨ ਭਰਿਆ, ਗੱਲਾਂ ਬਹੁਤ ਕਰਨੀਆਂ ਚਾਹੁੰਦਾ, ਸਮਾਂ ਮਿਲੇਗਾ। ਆਖਰੀ ਗੱਲ ਕਹਿ ਰਿਹਾ, ਕਿਸਾਨ ਆਗੂਆਂ ਦੀ ਅਗਵਾਈ ਵਿੱਚ ਰਹੋ, ਜਾਬਤੇ ਵਿੱਚ ਰਹੋ, ਖਾਸ ਕਰਕੇ ਨੌਜਵਾਨ ਆ ਕਿਸੇ ਦਾ ਪੱਤਾ ਵੀ ਨਾ ਤੋੜਿਓ। ਪਿਆਰ ਵਾਲਿਓ, ਅਬਦਾਲੀ ਕਹਿੰਦਾ ਤੁਹਾਨੂੰ ਕੁੱਤੇ ਕਹਿੰਦਾ, ਸੱਗ ਕਹਿੰਦਾ, ਪਰ ਨੂਰ ਮੁਹੰਮਦ ਨੇ ਲਿਖਿਆ ਕਿ ਜਿੱਥੋਂ ਦੇ ਸਿੰਘਾਂ ਦੀਆਂ ਟੁਕੜੀਆਂ ਲੰਘ ਜਾਂਦੀਆਂ ਸਨ ਤਾਂ ਮੁਸਲਮਾਨਾਂ ਦੀਆਂ ਬਹੂ ਬੇਟੀਆਂ ਉਹਨਾਂ ਰਾਹਾਂ ਦੀ ਮਿੱਟੀ ਚੱਕ ਕੇ ਆਪਣੇ ਮਸਤਕ ਨੂੰ ਲਾਉਣਾ ਆਪਣਾ ਭਾਗ ਸਮਝਿਆ ਕਰਦੀਆਂ ਸਨ। ਤੁਸੀਂ ਵਾਪਸ ਆਪਣੇ ਘਰਾਂ ਨੂੰ ਪਰਤ ਜਾਣਾ ਹੈ। ਇਹ ਲੋਕ ਆ ਕੇ ਇਹਨਾਂ ਰਾਹਾਂ ਦੀ ਮਿੱਟੀ ਨੂੰ ਚੱਕ ਕੇ ਪੂਜਾ ਕਰਨਗੇ। ਇਹ ਸਾਡੀ ਜ਼ਿੰਮੇਵਾਰੀ ਹੈ। ਕਿਸੇ ਦੀ ਧੀ ਵੱਲ ਮਾੜੀ ਅੱਖ ਨਾਲ ਨਹੀਂ ਦੇਖਣਾ, ਕਿਸੇ ਦਾ ਕੁਝ ਪੱਤਾ ਨਹੀਂ ਤੋੜਨਾ, ਕਿਸੇ ਕੋਲੋਂ ਖੋਹ ਕੇ ਨਹੀਂ ਖਾਣਾ। ਤੁਹਾਡੇ ਮਗਰ ਏਜੰਸੀਆਂ ਨੇ, ਇੱਥੇ ਆ ਕੇ ਬੜੀ ਵਧੀਆ ਗੁਰਬਾਣੀ ਦੀ ਗੱਲ ਕਰਨ ਵਾਲੇ, ਬੜਾ ਵਧੀਆ ਇਤਿਹਾਸ ਸੁਣਾਉਣ ਵਾਲੇ ਬੰਦੇ ਪਤਾ ਨਹੀਂ ਕਿਹੜੀਆਂ ਏਜੰਸੀਆਂ ਕੋਲੋਂ ਵਿਕੇ ਹੋਏ ਨੇ, ਕਿੱਥੋਂ ਤਨਖਾਹ ਲੈ ਰਹੇ ਨੇ। ਤੁਹਾਡੇ ਕੋਲੇ ਦੋ ਦੋ ਮਹੀਨੇ ਰਹਿਣਗੇ, ਤੁਹਾਡੇ ਨਾਲ ਚੱਲਣਗੇ, ਤੁਹਾਨੂੰ ਗੁਰੂ ਪਾਤਸ਼ਾਹ ਕਿਰਪਾ ਕਰਨਗੇ। ਨਿਗਾਹ ਰੱਖਿਓ, ਸੱਚੇ ਪਾਤਸ਼ਾਹ ਆਪ ਨਾਲ ਨੇ, ਸਾਡੀ ਹਰ ਦੀਵਾਨ ਹਰ ਮੈਦਾਨ ਫਤਿਹ ਹੋਵੇਗੀ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨਾ। ਕਿਸਾਨ ਜਥੇਬੰਦੀਆਂ ਦੇ ਕਿਸੇ ਨਿਜ਼ਮ ਦੀ ਮੈਂ ਉਲੰਘਣਾ ਕਰ ਗਿਆ ਹੋਵਾਂ ਤਾਂ ਮੈਂ ਖਿਮਾ ਮੰਗਦਾ। ਗੁਰੂ ਕਿਰਪਾ ਕਰੇ ਅਸੀਂ ਛੇਤੀ ਸਰਬੱਤ ਦੇ ਭਲੇ ਦੀ ਗੱਲ ਨੂੰ ਸੰਸਾਰ ਤੱਕ ਪਹੁੰਚਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਡਾਕਟਰ ਸਾਹਿਬ ਦਾ। ਆਪਾਂ ਨੂੰ ਇੱਕ ਆਦਤ ਬਣਾਉਣੀ ਪੈਣੀ ਹੈ, ਜਿਹੜੇ ਸਾਡੇ ਸਮਾਜ ਦੇ ਪੜ੍ਹੇ ਲਿਖੇ ਲੋਕ ਨੇ, ਪੜ੍ਹੇ ਲਿਖੇ ਵਰਗ ਨੇ, ਆਪਾਂ ਨੂੰ ਉਹਨਾਂ ਨੂੰ ਸੁਣਨਾ ਪਏਗਾ। ਟਾਈਮ ਦੋ ਮਿੰਟ ਵੱਧ ਵੀ ਲੱਗੇ ਕੋਈ ਗੱਲ ਨਹੀਂ। ਇਸ ਸੈਂਟਰ ਸਰਕਾਰ ਨੇ ਜੇ ਸਾਡੇ ਰਾਖਵੇਂਕਰਨ ਖੋਏ, ਸਾਡੀਆਂ ਨੌਕਰੀਆਂ ਖੋਈਆਂ, ਇਸ ਸਮਾਜ ਨੇ ਵਿਗਿਆਨੀ ਪੈਦਾ ਕੀਤੇ, ਸਾਇੰਸਦਾਨ ਪੈਦਾ ਕੀਤੇ, ਡਾਕਟਰ ਪੈਦਾ ਕੀਤੇ, ਹੋਰ ਵੱਡੇ ਵੱਡੇ ਅਹੁਦਿਆਂ ਤੇ ਆਪਣੇ ਬੱਚਿਆਂ ਨੂੰ ਲੋਕਾਂ ਨੇ ਬਿਠਾ ਲਿਆ। ਹੁਣ ਮੈਂ ਬੇਨਤੀ ਕਰਾਂ ਡਾਕਟਰ ਅੰਸ਼ੁਮਾਨ ਮਿੱਤਰਾ ਫਰੋਮ ਮੈਡੀਕਲ, ਉਹ ਦੋ ਮਿੰਟ ਵਾਸਤੇ ਸਟੇਜ ਤੇ ਆਉਣਗੇ। ਔਰ ਇੱਕ ਇਨੋਵਾ ਗੱਡੀ ਹੈ ਪੀ ਬੀ ਜ਼ੀਰੋ ਅੱਠ ਡੀ ਆਰ ਇੱਕੀ ਸਤੱਤਰ, ਪਲੀਜ਼ ਉਹ ਜਿੱਥੇ ਵੀ ਗੱਡੀ ਖੜੀ ਹੈ ਉਹ ਆਪਣੇ ਉਸ ਰਸਤੇ ਨੂੰ ਬਲੌਕ ਕਰ ਰਹੀ ਹੈ, ਮੂਵ ਕਰ ਲੈਣ ਜੀ।
ਇੱਕ ਮਿੰਟ ਜੀ, ਅੰਸ਼ੁਮਾਨ ਜੀ।
साथियों, हम सुदूर पश्चिम बंगाल से आए हैं आपके साथ रहने के लिए, आपका आशीर्वाद लेने के लिए, आपका संग्राम से भाग लेने के लिए। हम जो हिंदी में बोलने की कोशिश करेंगे, हमारा जो इमोशन आ रहा है, पिछले सात दिन से हम आपसे आपसे जुड़े हुए हैं। थोड़ा मेरा जो टूटा हुआ हिंदी में आप थोड़ा समझ लीजिए। हमारा देश का, सारा देश का किसान, सारा देश का स्वास्थ्य कर्मी से और के हम लोग और आम जनता, इसको जो एकता, ये एकता के सामने रख के थोड़ा कुछ बात मेरा बोलना है। हम लोग सारा देश को जो नौजवान, आम जनता, प्रोफेशनल जो हम सोच रहे थे, जब देख रहे थे अखबारों में, देख रहे थे मीडिया में, जो यहाँ पे जो पिछले दो महीने से आप लोग गांव-गांव से निकले हुए थे, पंजाब को किसान बहादुर जो किसान हैं वो घर से निकले, ट्रेन लाइन के ऊपर, रेलवे स्टेशन के ऊपर, पब्लिक स्पॉट में आपका बात रख रहे थे। अभी दस दो हफ्ता हुआ यहाँ पे सिंघू बॉर्डर पे, वहां पे टिकरी बॉर्डर पे सारा दिल्ली के रास्ते इन लोग बंद कर दिया है, सरकार बंद कर दिया है। ये तो एक पॉलिटिकल मुद्दा है, जो पॉलिसीज का मुद्दा चर्चा हो रहा है। हमारा जो किसान नेता हो जा रहे हैं, बातचीत हो रहा है, सारा देश का किसान का रिप्रेजेंट कर रहे हो। फिर हम लोग तो ये सरकार का, इस देश का हम नागरिक हो, ये नागरिकता के वजह से सरकार का कुछ जिम्मेदारी था। यहाँ पे जो लाखों लाखों किसान भाई बहनों है, इनको खाना पीना, इनको रहना, इनको इलाज करना, ताकि इन्हें स्वस्थ रहे, ये करना था। हमारा सरकार ये जिम्मेदारी कुछ भी नहीं लिया, कुछ इसका जिम्मेदारी नहीं दिखाया। खुद हम आप लोग, हमारा जो किसानों नेता जो है, जो गुरुद्वारा है, जितना सारे सोशल ऑर्गेनाइजेशंस है, जितना सारे सामाजिक संगठन, आ, बहुत सारे नौजवान दूर दूर से आ रहे हैं, सिर्फ पंजाब, हरियाणा और दिल्ली नहीं, दूर दूर से आ रहा है। हमारा जो मेडिकल सर्विस सेंटर के मेडिकल टीम, हम यहाँ पे जो डायस के पीछे लगा हुआ है। यहाँ पे हम लोग सारा देश से, बंगाल से, त्रिपुरा से, फिर एमपी से, गुजरात से, बहुत हरियाणा पंजाब तो है, दिल्ली तो है ही, यहाँ पे उत्तराखंड से, सारा देश के जो स्वास्थ्यकर्मी आपके साथ है। तो हम लोग कोशिश कर रहे हैं एक ही हमारा जो किसान भाई बहन बे इलाज नहीं रहे। आप लोग तो खुद अरेंजमेंट कर रहे हैं, जो इतना सारे लंगर गुरुद्वारा से, सोशल ऑर्गेनाइजेशन से आप लोग कर रहे हैं, सभी अपना अपना घर से कर रहे हैं। तो इसीलिए आप लोग ये जिम्मेदारी लिया है, सरकार ने लिया नहीं लिया, आप लोग ये जिम्मेदारी लिया है तो हर किसान जो भाई बहन है यहाँ पे कोई भूखा नहीं रहे। आप जिम्मेदारी लिया है, किसी को ओढ़ने का कुछ होना चाहिए, रहने का कुछ होना चाहिए। हम लोग मेडिकल सर्विस सेंटर से और जितना सारे यहाँ पे और भी कुछ मेडिकल टीम्स है, सभी को ओर से on behalf of the health professionals of the country हमारा ये जिम्मेदारी है कि कोई एक इंसान, कोई एक जो हमारा यहाँ पे किसान भाई बहन है बेइलाज न रहे, आप स्वस्थ रहे, आप संग्राम कर पाओगे। संग्राम में, संघर्ष में आप लोग स्वस्थ रहे। अगर दोबारा कोई पुलिस अटैक हो, हम आपके साथ रह सके, आपको हम इलाज कर सके, आपको स्वस्थ स्वस्थ होके आप लड़ाई में जा सके, ये हमारा जिम्मेदारी होना चाहिए। आप हमको आशीर्वाद कीजिए। आप हमारा जो यहाँ पे इतना बड़ा गैदरिंग है, पब्लिक हेल्थ को हैजर्ड भी है, आप लोग सब मेंटेन कर रहे हैं, साफ सुथरा आप ही कर रहे हैं, सरकार को जो करना चाहिए था वो नहीं कर रहे। तो इसीलिए हमारा ओर से ये हम आपका आशीर्वाद मांग रहा हूँ, जो हमारा यहाँ पे किसान, स्वास्थ्यकर्मी, आम जनता को जो एकता जिंदाबाद, आप लोग हमारा साथ रहे, हम भी आपके साथ कोशिश करें जब तक आपका जंग चले, जब तक यहाँ पे मोर्चा चले, हम लोग आपका साथ देने का कोशिश करेंगे। धन्यवाद।
ਸ਼ੁਕਰੀਆ ਜੀ। ਹੁਣ ਮੈਂ ਬੇਨਤੀ ਕਰਾਂ ਨਵਜੋਤ ਸਿੰਘ ਜੀ ਸ਼ਾਮਨਗਰ ਦੋ ਮਿੰਟ ਵਾਸਤੇ। ਇੱਕ ਵਲੰਟੀਅਰ ਵੀਰਾਂ ਨੂੰ ਬੇਨਤੀ ਆ ਕਿ ਫਲੈਗ ਅੰਦਰ ਅਲਾਉਡ ਨਹੀਂ ਗੇ, ਪਲੀਜ਼ ਇਹਨਾਂ ਦੇ ਫਲੈਗ ਬਾਹਰ ਰਖਾ ਦੇਣ।
ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ, ਛਤਰ ਝੁਲੇਗਾ ਸੀਸ ਪਰ ਬੜੀ ਕਰੇਗੀ ਮੌਜ। ਨੀ ਤੂੰ ਲਾਲ ਕਿਲੇ ਦੀ ਰਾਣੀ ਏ, ਤੇਰੇ ਖਸਮ ਵੀ ਤਾਜਾਂ ਵਾਲੇ ਨੇ, ਅਸੀਂ ਵਾਰਸ ਕੱਚੀਆਂ ਗਲੀਆਂ ਦੇ, ਸਾਨੂੰ ਪਾਲਿਆ ਬਾਜਾਂ ਵਾਲੇ ਨੇ। ਸਮਾਂ ਸੀਮਤ ਹੈ, ਸਮੁੱਚੀ ਸੰਗਤ ਫਤਿਹ ਦਾ ਜਵਾਬ ਫਤਿਹ ਵਿੱਚ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦਾਸ ਕਵੀਸ਼ਰ ਹੋਣ ਦੇ ਨਾਤੇ ਦਾਸ ਦੇ ਪਿਤਾ ਜੀ ਵੀ ਕਵੀਸ਼ਰ ਨੇ ਔਰ ਛੋਟਾ ਜਿਹਾ ਉਪਰਾਲਾ ਕੀਤਾ ਔਰ ਕੁਝ ਕੁ ਲਾਈਨਾਂ ਜੋ ਇਸ ਸੰਘਰਸ਼ ਬਾਰੇ ਲਿਖੀਆਂ ਨੇ।
ਬੈਗਾਂ ਦੇ ਵਿੱਚ ਕੱਪੜੇ ਪਾਏ ਜਿਉਂ ਮੇਲੇ ਨੂੰ ਚੱਲੇ, ਚੜੀ ਅਸਮਾਨੀ ਆਕੜ ਤੇਰੀ ਲਾਉਣੀ ਇਹਨਾਂ ਥੱਲੇ। ਉਹ ਛੇੜ ਦੇਣਗੇ ਤਨ ਨੂੰ ਕੰਬਨੀ, ਹੱਥ ਜਾ ਤੈਨੂੰ ਲਾਏ। ਵੇਖ ਦਿੱਲੀਏ ਬਾਹਰ ਨਿਕਲ ਕੇ ਪੁੱਤ ਪੰਜਾਬੀ ਆਏ। ਉਹ ਕਣਕਾਂ ਬੀਜ ਕੇ ਹੋ ਗਏ ਵੇਲੇ, ਕਣਕਾਂ ਬੀਜ ਕੇ ਹੋ ਗਏ ਵੇਲੇ, ਤੇਰੇ ਹੀ ਬਸ ਵੱਲੇ। ਹਰ ਸ਼ਹਿਰ ਦੀ ਬਾਰੀ ਖੁੱਲਦੀ ਜਦੋਂ ਟਰੈਕਟਰ ਚੱਲੇ। ਹੋ ਚੰਗੀ ਰਹੇਗੀ ਪਿੱਛੇ ਪੁੱਟ ਲੈ ਜੜੇ ਕਦਮ ਉਠਾਏ। ਵੇਖ ਦਿੱਲੀਏ ਬਾਹਰ ਨਿਕਲ ਕੇ ਪੁੱਤ ਮਾਵਾਂ ਦੇ ਆਏ। ਉਹ ਅੰਬਾਨੀ ਤੇ ਅਡਾਨੀ ਤੇਰੇ ਕਿੱਥੇ ਲੁਕ ਕੇ ਬਹਿ ਗਏ, ਛੱਡਣਾ ਇਹਨਾਂ ਕੱਖ ਨਾ ਪੱਲੇ, ਚੋਰ ਦੇਸ਼ ਨੂੰ ਪੈ ਗਏ। ਉਹ ਆ ਕੇ ਕਰਨ ਗੱਲ ਸਾਡੇ ਨਾਲ ਜਿੰਨਾ ਬਿੱਲ ਬਣਾਏ। ਵੇਖ ਦਿੱਲੀਏ ਬਾਹਰ ਨਿਕਲ ਕੇ ਪੁੱਤ ਪੰਜਾਬੀ ਆਏ। ਉਹ ਇਹ ਦੇਸ਼ ਹੈ ਸਿਰ ਪੈਰਾਂ ਦੇ ਖੜਾ ਕਿਸਾਨਾਂ ਕੀਤਾ, ਤੈਨੂੰ ਰਹਿ ਦੁੱਧ ਪਿਲਾਉਂਦੇ ਖੁਦ ਨਾ ਪਾਣੀ ਪੀਤਾ। ਹੋ ਭੁੱਲ ਗਏ ਦਿੱਲੀਏ ਸਾਡੇ ਤਲੀ ਜੋਗ ਜਗਾਏ। ਵੇਖ ਦਿੱਲੀਏ ਬਾਹਰ ਨਿਕਲ ਕੇ ਪੁੱਤ ਪੰਜਾਬੀ ਆਏ। ਹੋ ਮੀਡੀਏ ਵਾਲੇ ਵੀ ਤੇਰੇ ਖੋਰੇ, ਮੀਡੀਏ ਵਾਲੇ ਵੀ ਤੇਰੇ ਖੋਰੇ ਕਿੱਥੇ ਮਿੱਟੀ ਹੋ ਗਏ। ਧਰਮ ਜਿਨ੍ਹਾਂ ਦੇ ਵਿੱਚ ਜਿਉਂਦਾ ਉਹ ਨਾਲ ਖਲੋਗੇ। ਉਹ ਜਿਉਂਦੇ ਰਹਿਣ ਜਿਨ੍ਹਾਂ ਨੇ ਔਖੀ ਵੇਲੀ ਸਾਥ ਨਿਭਾਏ। ਵੇਖ ਦਿੱਲੀਏ ਬਾਹਰ ਨਿਕਲ ਕੇ ਪੁੱਤ ਪੰਜਾਬੀ ਆਏ। ਹੋ ਮਾਰ ਕੇ ਖੋਏ ਬੰਨੀਆਂ ਮੱਠੀਆਂ ਪੁੱਤ ਮਾਵਾਂ ਨੇ ਤੋਰੇ, ਅਣਖੀ ਪੀ ਕੇ ਪਾਣੀ ਪਲ ਗਏ ਪੁੱਤ ਪੰਜਾਬੀ ਜੋਰੇ। ਹੋ ਵੱਡੇ ਵੱਡੇ ਆਕੜ ਖਾਨੇ ਵਿੱਚ ਮੈਦਾਨੇ ਢਾਏ। ਵੇਖ ਦਿੱਲੀਏ ਬਾਹਰ ਨਿਕਲ ਕੇ ਪੁੱਤ ਪੰਜਾਬੀ ਆਏ। ਉਹ ਨਾਲ ਹਰਿਆਣੇ ਵਾਲੇ ਵੀਰਾਂ ਬਈ, ਨਾਲ ਹਰਿਆਣੇ ਵਾਲੇ ਵੀਰਾਂ ਪੂਰਾ ਹੱਥ ਵੰਡਾਇਆ। ਰਾਜਸਥਾਨ ਦੀ ਧਰਤੀ ਉਤੋਂ ਚੰਗਾ ਸੁਨੇਹਾ ਆਇਆ। ਜਨਤਾ ਜਦੋਂ ਹੋ ਗਏ ਇਕੱਠੀ, ਜਨਤਾ ਜਦੋਂ ਹੋ ਜਾਏ ਇਕੱਠੀ, ਤਖਤ ਜਾਂਦੇ ਪਲਟਾਏ। ਵੇਖ ਦਿੱਲੀਏ ਬਾਹਰ ਨਿਕਲ ਕੇ ਪੁੱਤ ਮਾਵਾਂ ਦੇ ਆਏ। ਹੋ ਮਲਕੀਤ ਸਿੰਘਾ ਇੱਕੋ ਥਾਂ ਤੇ ਝੁਕਦਾ, ਬਾਬੇ ਨਾਨਕ ਜੋ ਚਲਾਇਆ।
ਨਹੀਂ ਜੇ ਲੰਗਰ ਮੁੱਕਦਾ। ਹੋ ਸ਼ਾਮ ਨਗਰ ਤੋਂ ਸਿੰਘ ਸੂਰਮੇ ਆਪਣੇ ਹਿੱਸੇ ਪਾਏ, ਵੇਖ ਦਿੱਲੀਏ ਬਾਹਰ ਨਿਕਲ ਕੇ ਪੁੱਤ ਪੰਜਾਬੀ ਆਏ।
ਕਿ ਦੋ ਤਰ੍ਹਾਂ ਦੇ ਲੋਕ ਸੰਸਾਰ ਤੇ ਸਮਾਜ ਵਿੱਚ ਜਿਉਂਦੇ ਨੇ। ਇੱਕ ਤੇ ਉਹ ਲੋਕ ਨੇ ਜਿਹੜੇ ਗੁਲਾਮੀ ਨੂੰ ਆਪਣੇ